ਮਾਨਸਾ ਵਿੱਚ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਬਾਜ਼ਾਰ ਵਿੱਚ ਸ਼ਰੇਆਮ ਚਲਾਈਆਂ ਗੋਲੀਆਂ, ਮਾਮਲਾ ਹੋਇਆ ਸੀਸੀਟੀਵੀ ਕੈਮਰੇ ਵਿੱਚ ਕੈਦ। ਲੋਕਾਂ ਨੇ ਪਿੱਛਾ ਕਰਕੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਫੜਨ ਦੀ ਕੀਤੀ ਕੋਸ਼ਿਸ਼, ਲੇਕਿਨ ਇਹ ਦੋਨੋਂ ਵਿਅਕਤੀ ਭੱਜਣ ਵਿੱਚ ਹੋਏ ਕਾਮਯਾਬ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਬਈ ਮੈਂ ਤਾਂ ਦੁਕਾਨ ਤੇ ਬੈਠਾ ਸੀ, ਆਰਾਮ ਨਾਲ ਬੈਠਾ ਸੀ, ਤਾਂ ਕੰਮ ਕਰੀ ਜਾਂਦਾ ਸੀ। ਇਹ ਤਾਂ ਇੱਕਦਮ ਪੜਾਕਾ ਪਿਆ, ਛੁੱਟਿਆ, ਮੈਨੂੰ ਪਤਾ ਨਹੀਂ ਲੱਗਿਆ ਕੀ ਹੈ। ਮੈਂ ਘਬਰਾ ਗਿਆ, ਸ਼ੀਸ਼ਾ ਟੁੱਟਿਆ ਹੋਇਆ ਸੀ, ਦੇਖਿਆ ਤਾਂ ਜਦੋਂ ਬਾਹਰੋਂ ਪਤਾ ਲੱਗਿਆ ਵੀ ਦੋ ਤਿੰਨ ਬੰਦੇ ਆਏ ਨੇ, ਕੋਈ ਦੋ ਤਿੰਨ ਫਾਇਰ ਮਾਰ ਕੇ ਗਏ ਨੇ। ਗੱਲ ਮੈਨੂੰ ਕੁਛ ਨਹੀਂ ਪਤਾ।
ਫਾਇਰਿੰਗ ਤੁਹਾਡੇ ਬਣੇ ਅੰਦਰ ਨੂੰ ਆਈ ਹੈ?
ਅੰਦਰ ਫਾਇਰ ਆਏ ਨੇ।
ਪਹਿਲਾਂ ਕਦੇ ਕੋਈ ਤੁਹਾਡੀ ਦੁਕਾਨ ਤੇ ਆ ਕੇ?
ਨਾ, ਨਾ, ਕਦੇ ਕੁਛ ਨਹੀਂ ਹੋਇਆ।
ਕੋਈ ਕਿਸੇ ਨੇ ਕੋਈ ਫਰੋਤੀ ਦੀ?
ਨਾ, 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 ਕੁਛ ਨਹੀਂ ਹੋਇਆ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਾ, ਨਾ, ਕੋਈ ਸ਼ੱਕ ਨਹੀਂ ਹੈ ਹੀ ਨਹੀਂ ਜੀ, ਆਪਾਂ ਕਿਸੇ ਨਾਲ ਕੁਛ ਹੈ ਹੀ ਨਹੀਂ, ਲਾਗ ਡਾਟ ਨਹੀਂ।
ਕਿੰਨਾ ਕੁ ਸਮਾਂ ਹੋ ਗਿਆ?
ਬਸ ਇਹ ਤਕਰੀਬਨ 15 ਕੁ ਮਿੰਟ ਦੀ ਗੱਲ ਹੈ।
ਕੋਈ ਪੁਲਿਸ ਜਾਂ ਕੋਈ ਹੋਰ ਆਇਆ?
ਨਾ, ਕੁਛ ਨਹੀਂ ਆਇਆ ਜੀ, ਆਪਾਂ ਕਾਲ ਨਹੀਂ ਕਰਦੇ, ਕਰਦੇ ਕਾਲ ਨਹੀਂ।
ਮੇਰੇ ਚਾਚਾ ਜੀ ਨੇਗੇ ਤੇ ਪਹਿਲਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਿਰੌਤੀ ਵਾਲੀ ਗੱਲ ਨਹੀਂ, ਕੋਈ ਖਾਸ ਲੜਾਈ ਝਗੜੇ ਵਾਲੀ ਵੀ ਕੋਈ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਲੱਗਿਆ ਅਜੇ ਕੌਣ ਸੀ। ਦੋ ਬੰਦੇ ਸੀ ਕਿਹਾ ਜਾ ਰਿਹਾ ਹੈਗਾ ਤੇ ਅੱਗੇ ਮੋਟਰਸਾਈਕਲ ਵੀ ਹੋਰ ਸੱਟ ਟੁੱਟ ਗਏ ਹਨਾ, ਤੇ ਬਾਜ਼ਾਰ ਭਰਿਆ ਹੋਇਆ, ਭਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਵੀ ਫਾਇਰਿੰਗ ਕਰਕੇ ਗਏ ਆ ਦੋ ਬੰਦੇ ਸ਼ੀਸ਼ੇ ਦੇ ਉੱਤੇ। ਇੱਥੇ ਥੱਲੇ ਵੀ ਇੱਥੇ ਨਾਲ ਕੁਰਸੀ ਤੇ ਚਾਚਾ ਜੀ ਬੈਠੇ ਸੀਗੇ ਤੇ ਜਿਹੜਾ ਹਾਲ ਆ ਤੁਸੀਂ ਦੇਖ ਹੀ ਰਹੇ ਹੋ। ਬਾਕੀ ਪੁਲਿਸ ਆਈ ਹੈ ਇੱਥੇ, ਦੇਖ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਪਣੇ ਜੋ ਵੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਫੁਟੇਜ ਆ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖਦੇ ਆ ਕਿਸੇ 'ਚ ਕੈਪਚਰ ਹੋਇਆ। ਪਰ ਸਮਝ ਤੋਂ ਪਰੇ ਹੈ ਗੱਲ ਵੀ ਭਰੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਜਿਹੜਾ ਹੌਸਲਾ ਉਹ ਕਿਵੇਂ ਪੈ ਗਿਆ ਕਿ ਫਾਇਰਿੰਗ ਕਰਕੇ ਆ ਤੇ ਜਾਂ ਕਿਵੇਂ।
ਕੈਦ ਹੋ ਗਿਆ।
ਇਸ ਗਲੀ 'ਚ ਆਉਂਦੇ ਸੀ ਮੁੰਡੇ ਮੋਟਰਸਾਈਕਲ ਲਈ ਦੋ, ਉਹਨਾਂ ਨੇ ਪਿੱਛੇ ਦੁਕਾਨ ਬੁੜੀਆਂ ਦੇ ਵਿੱਚ ਮਾਰਿਆ ਮੋਟਰਸਾਈਕਲ। ਉਹ ਜਦੋਂ ਭੱਜਣ ਲੱਗੇ ਅਸੀਂ ਉਹਨਾਂ ਨੂੰ ਫੜਦੇ ਸੀਗੇ ਜੀ, ਉਹਨਾਂ ਨੇ ਤਿੰਨ ਚਾਰ ਫਾਇਰ ਚਲਾਤੇ।
ਫਾਇਰ ਕਿਹਦੇ ਚਲਾਏ ਆ?
ਫਾਇਰ ਕਿਸੇ ਦੇ ਉਹਨਾਂ ਨੇ ਜੀ ਪਹਿਲਾਂ ਤਾਂ ਉਹੀ ਚਲਾਤੇ ਵੀ ਸਾਨੂੰ ਛੱਡ ਦੇਣ ਵੀ ਭਾਜੀ ਅਸੀਂ। ਉਦੋਂ ਬਾਅਦ ਫਿਰ ਗਾਹਾਂ ਆ ਕੇ ਗੁਰਦੁਆਰਾ ਸਾਹਿਬ ਵਾਲੇ ਬਾਬੇ ਨੇ ਦੱਬ ਲਏ, ਉਹ ਡਿੱਗ ਪਈ ਜੀ। ਜਦੋਂ ਅਸੀਂ ਉਹਨਾਂ ਨੂੰ ਦੁਬਾਰੇ ਫੜਨ ਲੱਗੇ ਫਿਰ ਉਹਨਾਂ ਨੇ ਸਿੱਧੀ ਚਲਾਇਆ, ਮਸਾਂ ਜਾਨ ਬਚਾਈ ਹੈ ਜੀ।
ਕਿਆ ਜਾਣੇ ਸੀ?
ਦੋ ਜਣੇ ਸੀ, ਮੂੰਹ ਬੰਨੇ ਸੀ ਚਿੱਟੇ ਪਰਨੇ ਨਾਲ।
ਅਸਲਾ ਕੀ
ਹੋਈ ਹੈ ਇਹਦੇ ਵਿੱਚ?
ਉਹ ਕਾਰਵਾਈ ਕਰ ਰਹੇ ਆ ਸਿਟੀ ਐਸਐਚਓ, ਉਹਨਾਂ ਦਾ ਬਿਆਨ ਲਿਖ ਕੇ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ।
ਕੀ ਲੱਗਦਾ ਕੀ ਕਾਰਨ ਹੈ ਜੀ ਇਹਦਾ ਫਾਇਰਿੰਗ ਦਾ?
ਇਹਦਾ ਜੇ ਵੈਰੀਫਾਈ ਕਰਦੇ ਪਤਾ ਲੱਗੂਗਾ।
ਕੋਈ ਸੁਰਾਗ ਹੱਥ ਲੱਗਿਆ ਕੋਈ ਪੁਲਿਸ
ਨਹੀਂ, ਹਜੇ ਤਾਂ ਕੁਝ ਨਹੀਂ, ਮੋਟਰਸਾਈਕਲ ਮਿਲਿਆ, ਦੇਖਦੇ ਆ ਬਾਕੀ।
ਕੀ ਕਹੋਗੇ ਜਿਹੜਾ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਹਾਲਾਤ ਵਿਗੜ ਰਹੇ ਨੇ ਸ਼ਹਿਰ ਦੇ।
ਚੱਲ ਰਿਹਾ ਜੀ, ਤਫਤੀਸ਼ ਚੱਲ ਰਹੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।